ਹਾਂਜੀ ਮਾਨਸਾ ਵਾਲਿਓ, ਕੀ ਹਾਲ ਹੈ? ਇੱਕ ਤਾਂ ਜੀ ਕਿਰਨਾ ਬਠਿੰਡੇ ਵਾਲੀ, ਆਹ ਚਿਹਰਾ ਗੌਰ ਨਾਲ ਦੇਖੋ, ਇਹ ਹੈਗੀ ਹੈ ਕਿਰਨਾਂ ਮਾਨਸਾ ਵਾਲੀ। ਲਓ ਜੀ, ਹੁਣ ਕਿਰਨਾਂ ਦੇ ਸਲੂਨ ਤੇ ਆਪਾਂ ਖੜੇ ਆ। ਆਹ ਦੇਖ ਸਕਦੇ ਹੋ ਜੀ, ਕਿਰਨਾਂ ਦਾ ਸਲੂਨ ਬਹੁਤ ਵਧੀਆ ਬਣਾਇਆ ਹੋਇਆ ਜੀ ਕਿਰਨਾਂ ਨੇ ਸਲੂਨ। ਤੇ ਸਮਾਨ ਦੀ ਗੱਲ ਕਰੀਏ, ਸਾਰਾ ਸਮਾਨ ਇੱਥੇ ਬ੍ਰਾਂਡਡ ਕੰਪਨੀ ਦਾ ਹੋਊਗਾ, ਦੇਸੀ ਸਮਾਨ ਕੋਈ ਨਹੀਂ ਤੁਹਾਨੂੰ ਮਿਲੂਗਾ ਇੱਥੇ, ਸਾਰਾ ਸਮਾਨ ਬ੍ਰਾਂਡਡ ਕੰਪਨੀ ਦਾ। ਤਾਂ ਆਪਾਂ ਕਿਰਨਾਂ ਨਾਲ ਗੱਲ ਕਰਾਂਗੇ। ਕਿਰਨਾਂ, ਤੂੰ ਕੀ ਕੀ ਆਫਰ ਲਾਈਆਂ ਨੇ? ਇਹ ਕਿਰਨਾਂ ਮਾਨਸਾ ਵਾਲੀ ਹੈ ਜੀ, ਇੱਕ ਕਿਰਨਾਂ ਬਠਿੰਡੇ ਵਾਲੀ ਹੈ, ਇਹਨੂੰ ਵੀ ਲਾਈਕ ਕਰ ਦਿਆ ਕਰੋ। ਹਾਂ ਕਿਰਨਾਂ, ਕੀ ਕੀ ਆਫਰ ਲਾਈਆਂ ਨੇ?
ਜਿਵੇਂ ਆਪਾਂ ਹੇਅਰ ਸਪਾ ਨਾਲ ਲਾਈ ਆ ਜੀ, ਅ, ਵੀ ਹੇਅਰ ਸਪਾ ਨਾਲ ਆਪਣਾ ਕਲੀਨ ਅਪ ਫ੍ਰੀ ਹੈਗਾ, ਵੈਕਸਿੰਗ ਨਾਲ ਆਪਣਾ ਮੈਨੀਕਿਉਰ ਪੈਡੀਕਿਉਰ ਫ੍ਰੀ ਹੈਗਾ, ਤੇ ਸਮੂਥਿੰਗ ਨਾਲ ਆਪਣੇ ਸਮੂਥਿੰਗ ਜਿਵੇਂ ਜਿੰਨੇ ਵੀ ਲੌਂਗ ਹੇਅਰ ਨੇਗੇ ਤੇ ਆਪਣੇ ਸਮੂਥਿੰਗ ਸਿਰਫ ਪੱਚੀ ਸੌ ਹੀ ਹੈਗਾ, ਜਿੰਨੇ ਮਰਜ਼ੀ ਲੌਂਗ ਹੇਅਰ ਹੋਣ। ਵੈ ਫੇਸ਼ੀਅਲ ਨਾਲ ਆਪਣੀ ਕਟਿੰਗ ਫ੍ਰੀ ਹੈ, ਜੋ ਜਿਹੜੀ ਮਰਜ਼ੀ ਤੁਸੀਂ ਕਟਿੰਗ ਕਰਾਉਣਾ ਚਾਹੁੰਦੇ ਹੋ ਫ੍ਰੀ ਹੈਗੀ ਫੇਸ਼ੀਅਲ ਨਾਲ ਜੀ।
ਹੋਰ ਆਫਰ ਕੋਈ?
ਆਫਰ ਹੀ ਨਹੀਂ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਆ ਕੇ ਇੱਕ ਵਾਰ ਸਾਡੇ ਕੋਲੇ ਵਿਜ਼ਿਟ ਕਰੋ, ਅਸੀਂ ਤੁਹਾਨੂੰ ਆਫਰ ਹਰ ਇੱਕ ਚੀਜ਼ ਦੇ ਉੱਤੇ ਦੇਵਾਂਗੇ।
ਤਾਂ ਦੋਸਤੋ, ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ, ਹਰੇਕ ਚੀਜ਼ ਦੇ ਆਫਰ ਲੱਗੀ ਹੈ ਸਲੂਨ ਦੇ, ਹਰੇਕ ਜਿਹੜਾ ਵੀ ਕੰਮ ਹੁੰਦਾ ਇੱਥੇ। ਤਾਂ ਕਿਰਨਾਂ ਮਾਨਸਾ ਵਾਲੀ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਆ। ਤਾਂ ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਜੇ ਤੁਸੀਂ ਕਿਰਨਾਂ ਨਾਲ ਸੰਪਰਕ ਕਰਨਾ ਹੋਵੇ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਲੋਕੇਸ਼ਨ ਦੀ ਗੱਲ ਕਰੀਏ, ਬਾਨਵੇਂ ਟ੍ਰੈਫਿਕ ਰੋਡ, ਨੇੜੇ ਰਾਮਬਾਗ, ਮਾਨਸਾ।